24 ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਨਵੇਂ ਸਾਲ ਦੀ ਆਮਦ ਮੌਕੇ ਆਮ ਜਨਤਾ ਵਿੱਚ ਸੁਰੱਖਿਆ ਦੀ ਭਾਵਨਾ ਬਣਾਈ ਰੱਖਣ ਸੰਬੰਧੀ ਮਾਨਯੋਗ ਐਸਐਸਪੀ ਗੁਰਦਾਸਪੁਰ ਸ਼੍ਰੀ ਦਿਆਮਾ ਹਰੀਸ਼ ਕੁਮਾਰ ਵੱਲੋਂ ਭਾਰੀ ਪੁਲਿਸ ਫੋਰਸ ਸਮੇਤ ਧਾਰੀਵਾਲ ਸ਼ਹਿਰ ਅੰਦਰ ਫਲੈਨਗ ਮਾਰਚ ਕੱਢਿਆ ਗਿਆ ਇਸ ਮੌਕੇ ਤੇ ਐਸਐਸਪੀ ਸ਼੍ਰੀ ਦਿਆਮਾ ਹਰੀਸ਼ ਕੁਮਾਰ ਨੇ ਆਮ ਨਾਗਰਿਕਾਂ ਨੂੰ ਨਵੇਂ ਸਾਲ ਦੀ ਸੁਭ ਤਾਮਨਾ ਦਿੰਦੇ ਹੋਏ ਨੌਜਵਾਨਾਂ ਨੂੰ ਚੇਤਾਵਨੀ ਦਿੰਦੇ ਹੈ ਕਿ ਆ ਉਹ ਨਵੇਂ ਸਾਲ ਦੇ ਜਸ਼ਨ ਮਨਾਉਣ ਮੌਕੇ ਕੋਈ ਹੱਲਰਬਾਜੀ ਨਾ ਕਰਨਾ ਤੇ ਨਾ ਹੀ ਕੋਈ ਅਜਿਹਾ ਕੰਮ ਕਰਨ ਜਿਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਅਮਨ ਕਾਨੂੰਨ ਬਣਾਈ ਰੱਖਣ ਲਈ ਠੋਸ ਕਦਮ ਚੁੱਕਣੇ ਪੈਣ ਉਹਨਾਂ ਨੇ ਕਿਹਾ ਕਿ ਚਾਈਨਾ ਡੋਰ ਵੇਚਣ ਜਾਂ ਇਸ ਦੀ ਵਰਤੋਂ ਕਰਨ ਤੇ ਪ੍ਰਸ਼ਾਸਨ ਵੱਲੋਂ ਪੂਰਨ ਤੌਰ ਤੇ ਮਨਾਈ ਦੇ ਹੁਕਮ ਜਾਰੀ ਕੀਤੇ ਗਏ ਹਨ ਜਦ ਕੇ ਅਜਿਹੇ ਅੰਥਰਾ ਤੇ ਪੁਲਿਸ ਵੱਲੋਂ ਪੰਨੀ ਨਿਗਾਹ ਰੱਖੀ ਜਾ ਰਹੀ ਹੈ ਐਸਐਸਪੀ શ્રી ਵਿਆਮਾ ਹਰੀਸ਼ ਕੁਮਾਰ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਲਵਾਰਸ ਵਸਤੂ ਮਿਲਦੀ ਹੈ ਤਾਂ ਤੁਰੰਤ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਇਸ ਮੌਕੇ ਤੇ ਐਸਪੀ ਹੈੱਡ ਕੁਆਟਰ ਨਵਜੋਗ ਸਿੰਘ ਸਿੱਧੂ DSP ਲਖਵਿੰਦਰ ਸਿੰਘ ਰੰਦਾਵਾ SPD ਪ੍ਰithvi పాల్ ਸਿੰਘ BSP City ਸੁਖਪਾਲ ਸਿੰਘ ਰੰਦਾਵਾ DSP ਬਲਜੀਤ ਸਿੰਘ ਕਲੋਂ ਦੀਨਾ ਨਗਰ DSP ओंकार ਸਿੰਘ ਕੁਮਾਰ ਸੈਂਟਰ DSP ਹੈੱਡ ਕੁਆਟਰ ਰਾਜਵੀਰ ਸਿੰਘ SHO ਤਰਿਆਲ ਸਰਬਜੀਤ ਸਿੰਘ SHO ਦੀਨਾ ਨਗਰ ਇੰਸਪੈਕਟਰ ਮਨਜੀਤ ਸਿੰਘ ਨੱਪ SHO ਕਨੋਵਾਲ ਬਲਬੀਰ ਸਿੰਘ SHO ਕਲਾਨੌਰ ਮੇਜੇ ਸਿੰਘ ਐਫਐਸਓ ਪ੍ਰਾਣਾ ਸ਼ਾਲਾ ਮੈਡਮ ਕ੍ਰਿਸ਼ਨਾ ਊਮਨ ਸਾਲੇ ਇੰਚਾਰਜ ਇੰਸਪੈਕਟਰ ਮੈਡਮ ਅੰਜੂ ਬਾਲਾ ਤੋਂ ਇਲਾਵਾ ਵੱਡੀ ਗਿਣਤੀ ਚ ਪੁਲਿਸ ਜਵਾਨ ਹਾਜ਼ਰ ਹਨ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਹਾਂਜੀ ਸਰ ਅੱਜ ਦੇ ਫਲੈਗ ਮਾਰਚ ਬਾਰੇ ਦੱਸੋ ਜੀ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਧਾਰੀਵਾਲ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਉਹ ਫਲੈਗ ਮਾਰਚ ਬੇਸਿਕਲੀ ਸਾਡੇ ਪ੍ਰੀਵੈਂਟਿਵ ਮੈਜਰਸ ਦੇ ਵਿੱਚ ਹੀ ਹੈਗਾ ਆ ਜਿਹੜਾ ਹੁਣ ਨਵਾਂ ਸਾਲ ਆ ਰਿਹਾ ਉਸ ਤੇ ਇੱਕ ਮੱਦੇ ਨਜ਼ਰ ਕਈ ਸਾਰੀ ਥਾਵਾਂ ਤੇ ਸੈਲੀਬ੍ਰੇਸ਼ਨ ਹੋਣੇ ਹੈ ਤੇ ਨਵਾਂ ਸਾਲ ਨਵਾਂ ਸਾਲ ਜਿਹੜਾ ਹੈ ਉਹ ਸੈਲੀਬ੍ਰੇਟ ਹੋਣਾ ਸੋ ਉਹਨੂੰ ਦੇਖਦੇ ਹੋਏ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਇਹ ਫਲਾਈ ਮਾਰਚ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਾਗਿਆ ਜਾ ਸਕੇ ਤੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਜਾਂ ਐਂਟੀ ਸੋਸ਼ਲ ਐਲੀਮੈਂਟਸ ਨੂੰ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ ਅਸੀਂ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਸੈਲੀਬ੍ਰੇਟ ਜ਼ਰੂਰ ਕਰਨ ਉਹ ਜ਼ਰੂਰ ਮਨਾਏ ਕਿਉਂਕਿ ਨਵਾਂ ਸਾਲ ਜਿਹੜਾ ਹੈ ਨਈ ਅਪੋਰਚ्युनिटी ਲਾਂਦਾ ਹੈ ਤੇ ਕਈ ਸਾਰੇ ਤਰੱਕੀਆਂ ਵੀ ਲੈ ਕੇ ਆਂਦਾ ਹੈ ਬਟ ਇਹ ਸੈਲੀਬ੍ਰੇਸ਼ਨ ਜਿਹੜਾ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਹੋਣਾ ਚਾਹੀਦਾ ਹੈ ਕਿੱਥੇ ਵੀ ਕੋਈ ਸ਼ਰਾਬ ਪੀ ਕੇ ਹੁੱਲੜਬਾਜ਼ੀ ਜਾਂ ਛੇੜਛਾੜ ਦਾ ਇਨਸੀਡੈਂਟ ਕਰਨਾ ਜਾਂ ਕੋਈ ਕਿਸੇ ਹੋਰ ਨੂੰ ਤਕਲੀਫ ਦੇਣਾ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜੇਕਰ ਇਦਾਂ ਦੀ ਕੋਈ ਵੀ ਅਰਗਤ ਹੋਏ ਕਰਦਾ ਹੋ ਨਜ਼ਰ ਆਂਦਾ ਹੈ ਤਾਂ ਪੁਲਿਸ ਉਸਦੇ ਖਿਲਾਫ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਉਹ ਅਮਲ ਵਿੱਚ ਲਿਆਈ। ਮੈਂ ਪੁਲਿਸ ਨੂੰ ਇਹ ਕੀ ਸੰਦੇਸ਼ ਦੇਣਾ ਚਾਹੁੰਦਾ ਨਵੇਂ ਸਾਲ ਤੇ ਜੀ ਨਵਸ਼ਾਦ 90 ਸਾਲ ਤੋਂ ਸਾਡਾ ਇਹੀ ਸੰਦੇਸ਼ ਹੈ ਕਿ ਤੁਸੀਂ 90 ਸਾਲ ਦੀ ਸਾਰੀ ਜਿਹੜੀ ਆਪਣੀ ਸੈਲੀਬ੍ਰੇਸ਼ਨਸ ਜਿਹੜੀ ਵੀ ਹੈਗੀ ਆਪਣੀ ਖੁਸ਼ੀਆਂ ਆ ਉਹ ਮਨਾਓ ਪਰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੇ ਕਿਤੇ ਵੀ ਕੋਈ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਇਨਵੋਲਵ ਨਾ ਹੋ ਤੇ ਕਾਨੂੰਨ ਦੀ ਟ੍ਰੈਫਿਕ ਰੂਲ ਦੀ ਇਹਨਾਂ ਦੀ ਪਾਲਣਾ ਕਰੋ ਤੇ ਪੁਲਿਸ ਇੱਥੇ ਤੁਹਾਡੇ ਸੌਲਿਅਤ ਦੇ ਲਈ ਹੈ ਤੁਹਾਡੀ ਸੇਵਾ ਦੇ ਲਈ ਹੈ ਉਹਨਾਂ ਦਾ ਸਾਥ ਦਿਓ ਤੇ ਜਿਹੜੀ ਵੀ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਤੁਸੀਂ ਪੁਲਿਸ ਦੇ ਨਾਲ ਐਸਐਚਓ ਸਾਹਿਬ ਦੇ ਨਾਲ ਤੇ ਡੀਐਸਪੀ ਸਾਹਿਬ ਦੇ ਨਾਲ ਸ਼ੇਅਰ ਕਰ ਸਕਦੇ ਹੋ ਸਾਡੀ ਇਹੀ ਤੁਹਾਨੂੰ ਅਪੀਲ ਹੈ ਸਰ ਆਪ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਧੁੰਦ ਦਾ ਮੌਸਮ ਹੈ ਆਈਐਮਡੀ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਆਪਣੇ ਜਿਹੜੇ ਬਾਰਡਰ ਦੇ ਏਰੀਆ ਸਪੈਸ਼ਲੀ ਇੱਥੇ ਕਾਫੀ ਧੁੰਦ ਤੇ ਔਰਾ ਜਿਹੜਾ ਹੈ ਉਹ ਰਹੂਗਾ ਅਗਲੇ 3-4 ਦਿਨ ਤੱਕ ਤੇ ਇਹ ਔਰੇ ਦਾ ਬੈਨੀਫਿਟ ਜਿਹੜਾ ਹੈ ਉਹ ਜੋ ਐਂਟੀ ਸੋਸ਼ਲ 엘ਮੈਂਟਸ ਹੈਗੇ ਸਮਗਲਰ ਹੋ ਗਏ ਤੇ ਜਿਹੜੇ ਅਮਨ ਅਮਨ ਕਾਨੂੰਨ ਨੂੰ ਬੰਕਰਨਾ ਚਾਹਦੇ ਉਹ ਵੀ ਇਸ ਚੀਜ਼ ਦਾ ਬੈਨੀਫਿਟ ਉਠਾਣਦੇ ਆ ਜਿਸ ਕਰਕੇ ਹੀ ਅਸੀਂ ਇਹ ਸਾਰੇ ਫਲੈਗ ਮਾਰਚ ਜਿਹੜੇ ਉਹ ਕੱਢ ਰਹੇ ਆਂ ਤੇ ਅੱਜ داریਵਾਲ ਦੇ ਵਿੱਚ ਕੱਢਿਆ ਜਾ ਰਿਹਾ ਕੱਲ ਆਜ ਜਿਹੜਾ ਇਸ ਤੋਂ ਬਾਅਦ ਕਲਾਂੌਰ ਦੇ ਵਿੱਚ ਵੀ ਕੱਢਿਆ ਜਾਊਗਾ ਉਸ ਤੋਂ ਬਾਅਦ ਅਸੀਂ ਬਾਰਡਰ ਏਰੀਆ ਦੀ ਜਿਹੜੀ ਪੈਟਰੋਲਿੰਗ ਹੈ ਉਹਨੂੰ ਮਜ਼ਬੂਤ ਕਰਨ ਦੇ ਲਈ ਬਾਰਡਰ ਏਰੀਆ ਦੇ ਵਿੱਚ ਵੀ ਜਿਹੜੀ ਸਾਡੀ ਬਾਰਡਰ ਪੈਟਰੋਲ ਹੈ ਉਹਨੂੰ ਮਾਨੀਟਰ ਕਰਾਂਗੇ ਉੱਥੇ ਵੀ ਫੋਰਸ ਦੀ ਮੂਵਮੈਂਟ ਰੱਖਾਂਗੇ ਸਾਡੇ ਜਿਹੜੇ ਨਾਕੇ ਹੈ ਸੈਕੰਡ ਲਾਈਨ ਆਫ ਡਿਫੈਂਸ ਦੇ ਉਹਨਾਂ ਨੂੰ ਸਚਾਰੂ ਡਗਨਾਲ ਚਾਲੂ ਕੀਤਾ ਜਾਏਗਾ ਤੇ ਅਸੀਂ ਹੋਰ ਫੋਰਸ ਦੀ ਡਿਮਾਂਡ ਵੀ ਕੀਤੀ ਹੈ ਕਿਉਂਕਿ ਸਾਨੂੰ ਕਈ ਸਾਰੇ ਐਕਸਟਰਾ ਨਾਕੇ ਬੰਦੀ ਵੀ ਕਰਨੀ ਪੈਣੀ ਹੈ ਤੋਂ ਵੀ ਸਾਡੇ ਪਲਾਨਿੰਗ ਦੇ ਵਿੱਚ ਹੈਗਾ ਸਰ ਜੀ ਚਾਇਨਾ ਡੋਰ ਜਿਹੜੀ ਹੈ ਉਹ ਬੇਸਿਕਲੀ ਪਲਾਸਟਿਕ ਡੋਰ ਹੈ ਸਿੰਥੈਟਿਕ ਡੋਰ ਹੁੰਦੀ ਹੈ ਉਹ ਤੁਸੀਂ ਆਪ ਵੀ ਦੇਖਿਆ ਹੋਊਗਾ ਕਿ ਉਹ ਟੁੱਟਦੀ ਨਹੀਂ ਆਸਾਨੀ ਨਾਲ ਨਾ ਹੀ ਉਹ ਬਾਇਓ ਡਿਗਰੇਡੇਬਲ ਹੁੰਦੀ ਹੈ ਕਿ ਉਹ ਪਰਿਆਵਰਣ ਦੇ ਵਿੱਚ ਆਪਣੇ ਆਪ ਹੀ ਉਹਦਾ ਖਾਤਮਾ ਹੋ ਜਾਏ ਉਹ ਕਈ ਸਾਲਾਂ ਤੱਕ ਇਦਾਂ ਹੀ ਰਹਿੰਦੀ ਹੈ ਚਾਹੇ ਉਹ ਕਿਸੇ ਪੇੜ ਤੇ ਲਟਕੀ ਹੋਏ ਚਾਹੇ ਕਿਤੇ ਹੋਰ ਥਾਂ ਤੇ ਪਈ ਹੈਗੀ ਤਾਂ ਉਹ ਪਰਿਆਵਰਣ ਦੇ ਲਈ ਵੀ ਬੜਾ ਹੀ ਹਾਨੀਕਾਰਕ ਹੈ ਤੇ ਕਈ ਵਾਰੀ ਬੜੇ ਭਿਆਨਕ ਐਕਸੀਡੈਂਟ ਹੁੰਦੇ ਆ ਕੋਈ ਗੱਡੀ ਤੇ ਜਾ ਰਿਹਾ ਹੈ ਕੋਈ ਸਕੂਟਰੀ ਤੇ ਜਾ ਰਿਹਾ ਉਹ ਨਜ਼ਰ ਨਹੀਂ ਆਂਦੀ ਤੇ ਇਮੀਡੀਏਟਲੀ ਉਹਦੇ ਨਾਲ ਕਿਸੇ ਦਾ ਗੱਲਾ ਕਟ ਜਾਂਦਾ ਹੈ ਕਿਸੇ ਦਾ ਚਿਹਰੇ ਤੇ ਉਹ ਚੋਟ ਲੱਗਦੀ ਹੈ ਸੋ ਅਸੀਂ ਮੈਂ ਜਿੱਤੇ ਪਹਿਲੇ ਵੀ ਸੀਗਾ ਮੈਂ ਤੋਂ ਚਾਇਨਾ ਡੋਰ ਦੇ ਕਾਰਨ ਜਿਹੜਾ ਐਕਸੀਡੈਂਟ ਹੋਇਆ ਸੀ ਅਸੀਂ ਉੱਥੇ 307 ਵੀ ਲਾਈ ਸੀ ਕਿਉਂਕਿ ਇਹ ਕਿਸੇ ਦੀ ਜਾਨ ਨੂੰ ਵੀ ਖਤਰਾ ਪਹੁੰਚਾ ਸਕਦੀ ਹੈ ਤੇ ਕਿਸੇ ਦੀ ਜਾਨ ਜਾ ਸਕਦੀ ਹੈ ਪਤੰਗਬਾਜ਼ੀ ਜ਼ਰੂਰ ਕਰੋ ਉਹ ਤਿਉਹਾਰ ਹੈਗਾ ਉਹਨੂੰ ਜ਼ਰੂਰ ਮਨਾਓ ਪਰ ਜਿਹੜੇ ਨਾਰਮਲ ਦਾਗੇ ਹੁੰਦੇ ਆ ਉਹਨਾਂ ਦੇ ਨਾਲ ਕਰਨਾ ਚਾਹੀਦਾ ਹੈ ਨਾ ਕਿ ਚਾਇਨਾ ਡੋਰ ਜਾਂ ਸਿੰਥੈਟਿਕ ਦਾਗੇ ਜੇ ਦੇ ਤੇ ਡੀਸੀ ਸਾਹਿਬ ਵੱਲੋਂ ਵੀ પ્રતિਬੰਧ ਲਾਇਆ ਗਿਆ ਹੈ ਆਰਡਰਸ ਵੀ ਕੱਢੇ ਗਏ ਹਨ ਅਸੀਂ ਉਹੀ ਆਰਡਰ ਜਿਹੜੇ ਹਨ ਉਹਨਾਂ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਪਰਚੇ ਵੀ ਰਜਿਸਟਰ ਕੀਤੇ ਹਨ ਬੰਦੇ ਵੀ ਫੜੇ ਹਨ ਕਈ ਉਹਨਾਂ ਦੇ ਬੈਕਵਰਡ ਲਿੰਕ ਜਿਹੜੇ ਹੈਗੇ ਉਹ ਅੰਮ੍ਰਿਤਸਰ ਬਟਾਲਾ ਤੋਂ ਵੀ ਹੈਗੇ ਉਹਨਾਂ ਨੂੰ ਵੀ ਅਸੀਂ ਫੜਿਆ ਤੋਂ ਸਾਡੀ ਅਪੀਲ ਇਹੀ ਹੈ ਕਿ ਤਿਉਹਾਰ ਜ਼ਰੂਰ ਮਨਾਓ ਬਟ ਆਪਣੀ ਜਿਹੜੀ ਨਾਗਰਿਕ ਦੀ ਜ਼ਿੰਮੇਵਾਰੀ ਉਹਨੂੰ ਵੀ ਖਿਆਲ ਰੱਖੋ ਉਹਦਾ ਵੀ ਖਿਆਲ ਰੱਖੋ ਇਹ ਪਰਿਆਵਰਣ ਦੇ ਲਈ ਵੀ ਹਾਨੀਕਾਰਕ ਹੈ ਤੇ ਤੁਹਾਡੇ ਆਪਣੇ ਬੱਚਿਆਂ ਦੇ ਲਈ ਵੀ ਹਾਨੀਕਾਰਕ ਹੈ ਤੋਂ ਅਸੀਂ ਇਹਨੂੰ ਨਾ ਯੂਜ਼ ਕਰੀਏ